ਫਿਰ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਰਚਨਾ, ਫਿਰ ਸ਼੍ਰੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਜੀ ਦੀ ਰਚਨਾ, ਬੇਅੰਤ ਬਰਕਤਾਂ ਝੋਲੀ ਵਿੱਚ ਪਾਈਆਂ। ਫਿਰ ਮਹਾਰਾਜ ਨੇ ਸਾਂਝੀਵਾਲਤਾ ਦਾ, ਸੰਸਾਰ ਨੂੰ ਏਕਤਾ ਦਾ ਉਪਦੇਸ਼ ਦੇਣ ਲਈ ਜਦੋਂ ਸ਼੍ਰੀ ਹਰਮੰਦਰ ਸਾਹਿਬ ਦੀ ਨੀਂਹ ਰੱਖਣੀ ਸੀ, ਆਪ ਟੱਕ ਲਾਇਆ, ਨੀਂਹ ਰੱਖੀ ਔਰ ਨਾਲ ਸੇਵਾ ਦੇ ਵਿੱਚ ਸਾਈਂ ਮੀਆਂ ਮੀਰ ਜੀ ਨੂੰ ਲਾ ਕੇ ਇਹ ਸਾਬਤ ਕੀਤਾ ਵੀ ਇਸ ਦੁਨੀਆ ਦੇ ਵਿੱਚ ਭੇਦ ਭਾਵ ਵਿਤਕਰਾ ਨਹੀਂ ਕਰਨਾ ਚਾਹੀਦਾ, ਧਰਮ ਕਰਕੇ, ਜਾਤ ਕਰਕੇ, ਸਾਰਿਆਂ ਵਿੱਚ ਪਰਮੇਸ਼ਵਰ ਵਸਿਆ ਹੈ। ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ, ਪਰਮਾਤਮਾ ਸਾਰਿਆਂ 'ਚ ਹੈ। ਹੁਣ ਜਿਹੜੇ ਕਹਿ ਦਿੰਦੇ ਨਾ, ਨਹੀਂ ਜੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਸੀ ਹਰਮੰਦਰ ਸਾਹਿਬ ਦੀ, ਤੁਹਾਨੂੰ ਥੋੜਾ ਜਿਹਾ ਬੜਾ ਔਡ ਲੱਗੇਗਾ, ਹੁਣ ਕੰਨ ਖੋਲ੍ਹ ਲਿਓ ਚੰਗੀ ਤਰ੍ਹਾਂ। ਸਾਈਂ ਮੀਆਂ ਮੀਰ ਜੀ ਨੇ ਨੀਂਹ ਨਹੀਂ ਰੱਖੀ। ਸਿੱਖ ਇਤਿਹਾਸ ਵਿੱਚ ਇਹ ਜ਼ਿਕਰ ਨਹੀਂ ਮਿਲਦਾ। ਮੁੱਖ ਗ੍ਰੰਥ ਸਾਡਾ ਇਤਿਹਾਸ ਦਾ ਉਹ ਹੈ ਗੁਰਪ੍ਰਤਾਪ ਸੂਰਜ ਗ੍ਰੰਥ, ਜਾਂ ਤੁਸੀਂ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਪੜ੍ਹ ਲਓ। ਸਾਈਂ ਮੀਆਂ ਮੀਰ ਜੀ ਸੇਵਾ 'ਚ ਲੱਗੇ ਨੇ, ਨੀਂਹ ਨਹੀਂ ਰੱਖੀ। ਜੇ ਤੁਸੀਂ ਆਖੋਗੇ ਨੀਂਹ ਰੱਖੀ ਹੈ, ਪੰਥ ਪ੍ਰਕਾਸ਼ ਤੇ ਪਹਿਲੇ ਦੂਜੇ ਐਡੀਸ਼ਨ 'ਚ ਕਿਤੇ ਜ਼ਿਕਰ ਨਹੀਂ ਹੈ, ਤੀਸਰੇ 'ਚ ਸ਼ਰਾਰਤ ਨਾਲ ਮਿਲਾਇਆ ਗਿਆ ਹੈ। ਖੈਰ, ਨੀਂਹ ਰੱਖੀ ਕਿਹਨੇ ਹੈ? ਸਾਫ਼ ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਰੱਖੀ ਹੈ। ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ ਰਾਮ। ਹਰੀ ਪਰਮੇਸ਼ਵਰ ਨੂੰ ਯਾਦ ਕਰਕੇ ਮੈਂ ਹਰਮੰਦਰ ਸਾਜਣਾ ਕੀਤਾ ਹੈ। ਭਲਾ ਸੰਜੋਗ ਮੂਰਤ ਪਲ ਸਾਚਾ ਅਬਚਲ ਨੀਂਵ ਰਖਾਈ। ਕਹਿੰਦੇ ਉਹਦੇ ਗੀਤ ਗਾਈਏ ਤੇ ਹਰ ਸੰਜੋਗ ਭਲਾ ਹੀ ਭਲਾ ਹੈ, ਹਰ ਪਲ ਭਲਾ ਹੀ ਭਲਾ ਹੈ। ਇੱਕ ਜਗ੍ਹਾ ਹੋਰ ਕਹਿੰਦੇ ਨੇ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਕਿਹਨੇ ਬਣਾਇਆ ਹਰਮੰਦਰ? ਬੱਧੋ ਪੁਰਖ ਵਿਧਾਤੇ ਦਾ architect of destiny in the form of Guru Arjan, he himself is the designer of Harmandir Sahib. ਤੁਸੀਂ ਆਖੋਗੇ ਜੀ ਕੀ ਗੱਲ ਮੁਸਲਮਾਨਾਂ ਨਾਲ ਨਫ਼ਰਤ ਕਰਦੇ ਹੋ? ਮੈਂ ਕਿਹਾ ਨਹੀਂ। ਕਈ ਆਂਦੇ ਨੇ ਹਰੀ ਦਾ ਮੰਦਰ ਹੈ, ਮੈਂ ਕਿਹਾ ਨਹੀਂ। ਪ੍ਰੋਬਲਮ ਇਹ ਆ ਗਈ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਵੀ ਸ੍ਰੀ ਵਿਸ਼ਨੂੰ ਜੀ ਸਾਰੇ ਦੇਵਤੇ ਸੇਵਾ ਕਰਨ ਆਏ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ। ਇੱਕ ਹਿੰਦੂ ਵੀਰ ਨੇ ਤਰਕ ਕਰਤਾ ਜੀ ਇਹ ਤੇ ਫਿਰ ਵਿਸ਼ਨੂੰ ਦਾ ਮੰਦਰ ਹੈ, ਸੇਵਾ ਕਰਨ ਵਾਲਾ ਮਾਲਕ ਨਹੀਂ ਹੁੰਦਾ, ਮਾਲਕ ਗੁਰੂ ਅਰਜਨ ਸਾਹਿਬ ਅਕਾਲ ਪੁਰਖ ਨੇ।
ਇਦਾਂ ਹੀ ਸਾਈਂ ਮੀਆਂ ਮੀਰ ਸੇਵਾ ਵਿੱਚ ਆਇਆ। ਉਹ ਮਾਲਕ ਨਹੀਂ, ਸੇਵਾਦਾਰ ਨੇ। ਉਹਨਾਂ ਕੁਰਾਨ ਦੀ ਤਲਾਵਤ ਛੱਡ ਕੇ ਜਪਜੀ ਸਾਹਿਬ ਸੁਖਮਣੀ ਪੜ੍ਹਨਾ ਸ਼ੁਰੂ ਕਰਤਾ ਸੀ। ਅਸੀਂ ਸਾਰਿਆਂ ਨਾਲ ਪ੍ਰੇਮ ਕਰਦੇ ਹਾਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਇਲਾਹੇ, ਕਾਰਨ ਕਰਮ ਕਰੀਮ ਕਿਰਪਾ ਧਾਰ ਰਹੀਮ। ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਆਪਣਾ ਸਿਧਾਂਤ ਛੱਡੀਏ। ਠੀਕ ਹੈ, ਕੋਈ ਰਾਮ ਆਖੇ, ਕੋਈ ਅੱਲਾ ਆਖੇ, ਸਾਰਿਆਂ ਨਾਲ ਪ੍ਰੇਮ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਸਾਫ਼ ਲਿਖਿਆ ਹੈ, ਸ਼੍ਰੀ ਨਾਨਕ ਆਦਿ ਕਲੇ ਨਾਏ ਕਰ ਅਰਦਾਸ ਸੀਸ ਨਿਹੁਰਾਏ, ਬ੍ਰਿਧ ਬਚ ਤੇ ਲੇਖਨਨੀ ਹਾਥ, ਟੱਕ ਲਾਇਸ ਚਿਤਵਤ ਗੁਰਨਾਥ। ਬਾਬਾ ਬੁੱਢਾ ਜੀ ਤੋਂ ਕਹੀ ਲੈ ਕੇ ਆਪ ਗੁਰੂ ਅਰਜਨ ਸਾਹਿਬ ਨੇ ਟੱਕ ਲਾਇਆ, ਆਪ ਨੀਂਵ ਰੱਖੀ, ਸਾਫ਼ ਲਿਖਿਆ ਹੋਇਆ ਹੈ। ਮੇਰੀ ਇਸ ਗੱਲ ਦਾ ਧਿਆਨ ਰੱਖਿਓ। ਅੱਜ ਕੱਲ ਬਹੁਤ ਹਵਾ ਸਿੱਖੀ ਦੇ ਸਿਧਾਂਤਾਂ ਦੇ ਉਲਟ ਚੱਲ ਰਹੀ ਹੈ। ਆ ਪਿੱਛੇ ਜੇ ਵੀਡੀਓ ਮੈਂ ਵੇਖੀ ਸੀ, ਕੋਈ ਇਸ ਗੱਲ ਬਾਰੇ ਨਹੀਂ ਬੋਲ ਰਿਹਾ, ਨਾ ਧਾਰਮਿਕ ਦੁਨੀਆ ਚੋਂ, ਪੋਲੀਟੀਕਲ ਦੁਨੀਆ ਵਾਲਿਆਂ ਤੇ ਆਸ ਹੀ ਕੋਈ ਨਹੀਂ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕਦੇ ਰੋਜ਼ਾ ਖੁਲਵਾ ਦਿੱਤਾ ਜਾਂਦਾ ਹੈ, ਕਦੇ ਕਲਮਾ ਪੜ੍ਹਾ ਦਿੱਤਾ ਜਾਂਦਾ ਹੈ, ਕਦੇ ਨਮਾਜ਼ ਅਦਾ ਕਰਾ ਦਿੱਤੀ ਜਾਂਦੀ ਹੈ, ਕਦੇ ਨਿਕਾਹ ਕਰਾ ਦਿੱਤਾ ਜਾਂਦਾ ਹੈ। ਇਹ ਗੁਰੂ ਦਾ ਦਰਬਾਰ ਹੈ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਇੱਥੇ ਗੁਰੂ ਸੋਝੀ ਬਖਸ਼ਦਾ ਹੈ ਗੁਰਮਤਿ ਅਨੁਸਾਰ। ਜੇ ਗੁਰੂ ਘਰ ਕਲਮਾ ਹੀ ਪੜ੍ਹਾਉਣਾ ਸੀ ਤੇ ਗੁਰੂ ਸਾਹਿਬ ਕਦੇ ਜਪਜੀ ਸਾਹਿਬ ਨਾ ਉਚਾਰਦੇ। ਨਮਾਜ਼ ਹੀ ਪੜ੍ਹਨੀ ਸੀ, ਗੁਰੂ ਸਾਹਿਬ ਕਦੇ ਵੀ ਪੰਜ ਬਾਣੀਆਂ ਪੜ੍ਹਨ ਦਾ ਹੁਕਮ ਨਾ ਦਿੰਦੇ। ਜੇ ਰੋਜ਼ੇ ਹੀ ਖੁਲਵਾਉਣੇ ਸੀ ਫਿਰ ਮਹਾਰਾਜ ਰੋਜ਼ੇ ਤੇ ਵਰਤਾਂ ਨੂੰ ਪਖੰਡ ਨਾ ਦੱਸਦੇ। ਜੇ ਗਾਇਤਰੀ ਦਾ ਜਾਪ ਹੀ ਕਰਵਾਉਣਾ ਹੈ ਫਿਰ ਕਦੇ ਵੀ ਸੁਖਮਣੀ ਦਾ ਜਾਪ ਨਾ ਹੁੰਦਾ। ਜੇ ਨਿਕਾਹ ਹੀ ਗੁਰਦਾਰੇ ਕਰਾਉਣਾ ਹੈ ਤੇ ਗੁਰੂ ਰਾਮਦਾਸ ਕਦੇ ਚਾਰ ਲਾਵਾਂ ਨਾ ਉਚਾਰਦੇ। ਮੇਰੀ ਬੇਨਤੀ ਪ੍ਰਵਾਨ ਕਰ ਲਿਓ, ਜਿਹਦਾ ਘਰ ਹੋਵੇ ਮਰਿਆਦਾ ਉਹਦੀ ਚੱਲਦੀ ਹੈ। ਮੁਬਾਰਕ ਹੈ ਕਲਮਾ ਮਸਜਿਦ ਨੂੰ, ਕੁਰਾਨ ਮਸਜਿਦ ਨੂੰ, ਮੰਦਰਾਂ ਨੂੰ ਮੁਬਾਰਕ ਹੈ ਭਗਵਤ ਗੀਤਾ, ਵੇਦ ਸ਼ਾਸਤਰ, ਗਾਇਤਰੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਰੁਤਬਾ ਮਰਿਆਦਾ ਹੀ ਗੁਰੂ ਘਰ ਵਿੱਚ ਲਾਗੂ ਹੋਵੇਗੀ। ਤੋਂ ਬਹੁਤਾ ਭਾਈਚਾਰੇ ਦੀ ਜਿਹੜੀ ਸਾਂਝ ਪਾਉਂਦੇ ਫਿਰਦੇ ਹੋ ਨਾ, ਉਹ ਗੁਰੂ ਘਰ ਤੋਂ ਬਾਹਰ ਪਾ ਲਿਆ ਕਰੋ। ਬਾਕੀ ਗੁਰਦੁਆਰੇ ਦੇ ਦੁਆਰੇ ਚਾਰ ਹੁੰਦੇ ਨੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ। ਆਓ ਖੁਰਾਕ ਮਨ ਦੀ ਕੀਰਤਨ ਸੁਣੋ, ਖੁਰਾਕ ਤਨ ਦੀ ਲੰਗਰ ਖਾਓ, ਪਰ ਮਰਿਆਦਾ ਇੱਥੇ ਗੁਰੂ ਦੀ ਲੱਗਣੀ ਹੈ। ਇਹ ਕਈਆਂ ਨੂੰ ਗੱਲ ਚੁਭੇਗੀ, ਪਰ ਸਿੱਖੀ ਦਾ ਸਿਧਾਂਤ ਪ੍ਰਫੁੱਲਤ ਰੱਖਣਾ ਹੈ। ਜਿਹਨੇ ਆਪਣੇ ਧਰਮ ਦਾ ਸਿਧਾਂਤ ਲਾਗੂ ਕਰਨਾ ਹੈ, ਆਪਣੇ ਧਾਰਮਿਕ ਕੇਂਦਰਾਂ 'ਚ ਕਰੋ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ।